ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਅਗਲਾ ਵੀਡੀਓ। ਪਿਛਲੇ ਵੀਡੀਓ ਦੇ ਵਿੱਚ ਆਪਾਂ ਮੇਰਾ ਕਮਰਾ ਪਿੱਤਲ ਦੀ ਕੜਾਹੀ, ਇਸ ਦਾ ਵਿਸ਼ਾ ਵਸਤੂ ਪੜ੍ਹਿਆ ਸੀ। ਸੋ ਹੁਣ ਕੁਐਸਚਨ ਆਨਸਰ ਪੜਾਂਗੇ। ਰਾਜੇ ਤੇ ਉਸਦੇ ਦੋਸਤ ਨੂੰ ਕੜਾਹੀਆਂ ਕਿਵੇਂ ਪ੍ਰਾਪਤ ਹੋਈਆਂ? ਦੋਹਾਂ ਕੜਾਹੀਆਂ ਵਿੱਚ ਕੀ ਕੀ ਗੁਣ ਸਨ? ਉੱਤਰ, ਇੱਕ ਵਾਰੀ ਇੱਕ ਰਾਜੇ ਤੇ ਉਸਦੇ ਦੋਸਤ ਕਲਾਕਾਰ ਨੇ ਨਦੀ ਵਿੱਚ ਨਹਾ ਰਹੀ ਅਪਸਰਾ ਦੇ ਕੱਪੜੇ ਚੁੱਕ ਲਏ। ਫਿਰ ਕੱਪੜਿਆਂ ਦੇ ਬਦਲੇ ਉਸ ਤੋਂ ਕਿਸੇ ਅਲੌਕਿਕ ਵਸਤੂ ਦੀ ਮੰਗ ਕੀਤੀ। ਅੱਗੇ, ਜਿਸ ਦੇ ਫਲਸਰੂਪ ਉਸਨੇ ਨਦੀ ਵਿੱਚੋਂ ਦੋ ਕੜਾਹੀਆਂ, ਇੱਕ ਸੋਨੇ ਦੀ ਤੇ ਇੱਕ ਪਿੱਤਲ ਦੀ ਕੱਢ ਕੇ ਦਿੱਤੀਆਂ। ਅੱਗੇ ਰਾਜੇ ਨੇ ਸੋਨੇ ਦੀ ਕੜਾਹੀ ਆਪ ਸਾਂਭ ਲਈ ਤੇ ਪਿੱਤਲ ਦੀ ਕੜਾਹੀ ਉਸਨੇ ਕਲਾਕਾਰ ਦੇ ਹਵਾਲੇ ਕਰ ਦਿੱਤੀ। ਅੱਗੇ ਕੀ ਹੋਇਆ? ਉਹਨਾਂ ਦੇ ਪੁੱਛਣ ਤੇ ਅਪਸਰਾ ਨੇ ਰਾਜੇ ਨੂੰ ਦੱਸਿਆ ਕਿ ਸੋਨੇ ਦੀ ਕੜਾਹੀ ਤੋਂ ਖਾਣ ਪੀਣ ਲਈ, ਪਹਿਨਣ ਸਵਰਨ ਲਈ ਜੋ ਮੰਗੋਗੇ ਉਹ ਉਸੇ ਵੇਲੇ ਹਾਜ਼ਰ ਹੋ ਜਾਵੇਗਾ। ਅੱਗੇ ਲਿਖਿਆ, ਕਲਾਕਾਰ ਨੂੰ ਦੱਸਿਆ ਕਿ ਪਿੱਤਲ ਦੀ ਕੜਾਹੀ ਉਹਦੇ ਤਸੱਵਰ ਨੂੰ ਸਾਕਾਰ ਰੂਪ ਦੇਵੇਗੀ। ਇਹਦੇ ਵਿੱਚ ਕਲਾਕਾਰ ਨੂੰ ਇਹ ਕਿਹਾ ਗਿਆ ਵੀ ਜੇ ਤੂੰ ਕਿਸੇ ਕੋਈ ਮੂਰਤੀ ਬਣਾਉਣੀ ਚਾਹੁੰਦਾ ਤਾਂ ਉਹ ਅਸਲ ਰੂਪ ਦੇ ਵਿੱਚ ਤੇਰੇ ਸਾਹਮਣੇ ਆ ਜਾਊਗੀ। ਅੱਗੇ ਦੂਸਰਾ ਕੁਐਸਚਨ, ਲੇਖਕ ਦੇ ਕਲਾਕਾਰ ਦੀ ਕਲਪਨਾ ਤੇ ਉਸਦੇ ਕਮਰੇ ਬਾਰੇ ਕੀ ਵਿਚਾਰ ਸਨ? ਉੱਤਰ, ਲੇਖਕ ਕਹਿੰਦਾ ਹੈ ਕਿ ਕਲਾਕਾਰ ਦੀ ਕਲਪਨਾ ਇੱਕ ਤਰ੍ਹਾਂ ਦਾ ਕਲਪ ਬ੍ਰਿਛ ਹੈ, ਜਿਸ ਵਿੱਚ ਕਈ ਤਰ੍ਹਾਂ ਦੇ ਆਕਾਰ ਉੱਭਰਦੇ, ਟੁੱਟਦੇ, ਜੁੜਦੇ ਅਤੇ ਰੂਪ ਵਿੱਚ ਢਲ ਕੇ ਸੰਸਕ੍ਰਿਤੀ ਅਤੇ ਇਤਿਹਾਸ ਬਣਦੇ ਹਨ। ਉਸ ਦਾ ਕਮਰਾ ਪਿੱਤਲ ਦੀ ਕੜਾਹੀ ਹੈ, ਜਿਸ ਵਿੱਚ ਬੈਠ ਕੇ ਕਲਾਕਾਰ ਲੰਮੀ ਸਾਧਨਾ ਦੁਆਰਾ ਅੰਦਰੋਂ ਫੁੱਟਦੇ ਆਕਾਰਾਂ, ਭਾਵਾਂ ਤੇ ਵਿਚਾਰਾਂ ਨੂੰ ਸਮੂਰਤ ਕਰਦਾ ਹੈ। ਪਰ ਜੇਕਰ ਕਲਾਕਾਰ ਕੋਲ ਕੋਈ ਕਲਪਨਾ ਨਹੀਂ ਤਾਂ ਪਿੱਤਲ ਦੀ ਕੜਾਹੀ ਦਾ ਕੋਈ ਅਰਥ ਨਹੀਂ। ਇਹ ਕਹਿੰਦੇ ਜੇ ਕਲਾਕਾਰ ਜੇ ਕੁਝ ਸੋਚ ਨਹੀਂ ਨਾ ਸਕਦਾ, ਕੁਝ ਕਲਪਨਾ ਉਹਦੇ ਦਿਮਾਗ ਦੇ ਵਿੱਚ ਵਿਚਾਰ ਨਹੀਂ ਆ ਰਹੇ, ਤਾਂ ਪਿੱਤਲ ਦੀ ਕੜਾਹੀ ਦਾ ਕੋਈ ਅਰਥ ਨਹੀਂ। ਤੀਸਰਾ ਪ੍ਰਸ਼ਨ, ਲੇਖਕ ਅਨੁਸਾਰ ਕਲਾਕਾਰ ਦੀ ਆਪਣੇ ਕੋਠੇ ਨਾਲ ਕਿਸ ਤਰ੍ਹਾਂ ਦੀ ਸਾਂਝ ਹੁੰਦੀ ਹੈ? ਅੱਗੇ ਲੇਖਕ ਅਨੁਸਾਰ ਕਲਾਕਾਰ ਦੀ ਆਪਣੇ ਕੋਠੇ ਨਾਲ ਕੇਵਲ ਸਾਂਝ ਹੀ ਨਹੀਂ ਹੁੰਦੀ, ਸਗੋਂ ਉਸਦੇ ਅੰਦਰ ਕੋਠੇ ਦੀ ਹੋਂਦ ਵੀ ਅੰਸ਼ਕ ਮਾਤਰ ਸਮਾਈ ਰਹਿੰਦੀ ਹੈ। ਉਹ ਆਪਣੇ ਕੋਠੇ ਰੂਪੀ ਪਿੱਤਲ ਦੀ ਕੜਾਹੀ ਵਿੱਚ ਵਾਰ-ਵਾਰ ਆਪਣੀ ਸਿਰਜਣਾ ਕਰਦਾ ਹੈ। ਸਿਰਜਣਾ ਕਰਨਾ ਹੁੰਦਾ ਭਾਵ ਨਵੀਂ ਚੀਜ਼ ਨੂੰ ਪੈਦਾ ਕਰਨਾ। ਜ਼ਰੂਰੀ ਨਹੀਂ ਕਿ ਕਲਾਕਾਰ ਦਾ ਕੋਠਾ ਕੋਈ ਕਮਰਾ ਹੀ ਹੋਵੇ। ਇਹ ਕਹਿੰਦੇ ਜ਼ਰੂਰੀ ਨਹੀਂ ਵੀ ਇੱਕ ਕਲਾਕਾਰ ਦਾ ਜਿਹੜਾ ਮੇਨ ਜਗ੍ਹਾ ਗੀ ਉਹ ਜਿੱਥੇ ਬਹਿ ਕੇ ਉਹ ਲਿਖਦਾ ਗਾ ਅਤੇ ਜਿੱਥੇ ਬਹਿ ਕੇ ਉਹ ਮੂਰਤੀਆਂ ਬਣਾਉਂਦਾ, ਫੋਟੋਆਂ ਛਾਪਦਾ। ਵੀ ਜ਼ਰੂਰੀ ਨਹੀਂ ਕੋਈ ਕਮਰਾ ਹੀ ਹੋਵੇ, ਘਰ ਦੇ ਵਿਹੜੇ ਵਿੱਚ ਵੀ ਬਹਿ ਕੇ ਕਰ ਸਕਦਾ, ਝੀਲ ਜਾਂ ਨਦੀ ਦੇ ਕਿਨਾਰੇ ਵੀ ਕਰ ਸਕਦਾ, ਗਲੀ ਦੇ ਵਿੱਚ ਕੋਈ ਰੌਸ਼ਨੀ ਵਾਲਾ ਖੰਭਾ ਗਾ, ਉੱਥੇ ਬਹਿ ਕੇ ਵੀ ਉਹ ਰਚਨਾ ਕਰ ਸਕਦਾ, ਆਪਦੀ ਸਿਰਜਣਾ ਕਰ ਸਕਦਾ। ਅੱਗੇ ਅਗਲਾ ਪ੍ਰਸ਼ਨ, ਲੇਖਕ ਨੇ ਜਦੋਂ ਪਹਿਲੀ ਵਾਰ ਲਿਖਣਾ ਸ਼ੁਰੂ ਕੀਤਾ ਤਾਂ ਉਸਦਾ ਕਿਰਤ ਕੋਠਾ ਕਿਹੜੀ ਥਾਂ ਸੀ? ਉੱਥੇ ਪਹੁੰਚ ਕੇ ਉਹ ਕਿਸ ਤਰ੍ਹਾਂ ਕਾਵਿ ਰਚਨਾ ਕਰਦਾ ਸੀ? ਉੱਤਰ, ਲੇਖਕ ਨੇ ਜਦੋਂ ਪਹਿਲੀ ਵਾਰ ਲਿਖਣ ਦਾ ਯਤਨ ਕੀਤਾ ਸੀ ਤਾਂ ਉਸਦਾ ਕਿਰਤ ਕੋਠਾ ਉਸਦੀ ਛੱਤ ਹੀ ਸੀ, ਜਿੱਥੋਂ ਕੁਦਰਤ ਦੇ ਰੰਗ ਦੇਖ ਕੇ ਉਸਦੇ ਅੰਦਰ ਕਵਿਤਾ ਅੰਗੜਾਈਆਂ ਲੈਣ ਲੱਗਦੀ। ਇਸ ਤਰ੍ਹਾਂ ਉਸ ਲਈ ਰਚਨਾ ਪ੍ਰਕਿਰਤੀ ਅਤੇ ਸੰਸਕ੍ਰਿਤੀ ਵਿੱਚੋਂ ਕਣ ਕਣ ਚੁਗ ਕੇ ਕਲਪਨਾ ਦੁਆਰਾ ਉਸਨੂੰ ਨਵੀਂ ਕਾਇਆ ਵਿੱਚ ਸਮੂਰਤ ਕਰਨਾ ਅਤੇ ਸੁਹਜ ਅਨੁਭੂਤੀ ਦੁਆਰਾ ਉਸ ਵਿੱਚ ਰੰਗ ਭਰਨ ਲਈ ਇੱਕ ਸਹਿਜ ਪ੍ਰਕਿਰਿਆ ਬਣ ਗਈ। ਇਸ ਤਰ੍ਹਾਂ ਉਸ ਨੂੰ ਕੋਈ ਵੀ ਓਪਰੀ ਵਸਤੂ ਪ੍ਰਤੀਤ ਹੋਣ ਦੀ ਥਾਂ ਤੱਤਾਂ ਦੇ ਸੰਯੋਗਣ ਵਿਯੋਗਣ ਦਾ ਕਲਾਤਮਿਕ ਫਲ ਪ੍ਰਤੀਤ ਹੋਈ। ਅੱਗੇ ਅਗਲਾ ਪ੍ਰਸ਼ਨ 5 ਨੰਬਰ, ਲੇਖਕ ਦੀ ਪ੍ਰਕਿਰਤੀ ਨਾਲੋਂ ਸਾਂਝ ਕਦੋਂ ਟੁੱਟ ਗਈ? ਉੱਤਰ, ਪਹਿਲਾਂ ਪਹਿਲ ਜਦੋਂ ਲੇਖਕ ਨੇ ਲਿਖਣਾ ਆਰੰਭ ਕੀਤਾ ਤਾਂ ਉਹ ਰਾਵਲਪਿੰਡੀ ਵਿੱਚ ਆਪਣੇ ਘਰ ਦੀ ਛੱਤ ਉੱਤੇ ਬੈਠ ਕੇ ਲਿਖਦਾ। ਇਸ ਸਮੇਂ ਉਹ ਆਪਣੇ ਆਪ ਨੂੰ ਬ੍ਰਹਿਮੰਡ ਨਾਲ ਜੁੜਿਆ ਹੋਇਆ ਅਨੁਭਵ ਕਰਦਾ। ਉਹ ਅਨੁਭਵ ਕਰਦਾ ਕਿ ਕਿਰਤ ਹੀ ਕਲਾ ਨੂੰ ਜਨਮ ਦਿੰਦੀ ਹੈ। ਦੇਸ਼ ਆਜ਼ਾਦ ਹੋਣ ਮਗਰੋਂ ਜਦੋਂ ਲੇਖਕ ਨੇ ਰਾਵਲਪਿੰਡੀ ਨੂੰ ਸਦਾ ਲਈ ਅਲਵਿਦਾ ਕਹੀ ਤਾਂ ਘਰ ਦੀ ਛੱਤ ਅਰਥਾਤ ਉਸਦੀ ਪਿੱਤਲ ਦੀ ਕੜਾਹੀ ਉਸ ਤੋਂ ਸਦਾ ਲਈ ਖੁੱਸ ਗਈ। ਉਸਦੀ ਪ੍ਰਕਿਰਤੀ ਨਾਲੋਂ ਸਾਂਝ ਵੀ ਟੁੱਟ ਗਈ। ਪ੍ਰਕਿਰਤੀ ਮਤਲਬ ਹੁੰਦਾ ਕੁਦਰਤ। ਅੱਗੇ ਪ੍ਰਸ਼ਨ ਨੰਬਰ 6, ਲੇਖਕ ਨੇ ਦਿੱਲੀ ਦੀ ਭੀੜੀ ਗਲੀ ਵਿੱਚ ਰਹਿੰਦਿਆਂ ਕਿਹੜੇ-ਕਿਹੜੇ ਮਹੱਤਵਪੂਰਨ ਕੰਮ ਕੀਤੇ? ਲੇਖਕ ਦੀ ਦਿੱਲੀ ਦੀ ਭੀੜੀ ਗਲੀ ਰਾਮਲੀਲਾ ਮੈਦਾਨ ਵਿੱਚ ਖੁੱਲ੍ਹਦੀ ਸੀ ਅਤੇ ਦੁਸਹਿਰੇ ਅਤੇ ਹੋਲੀ ਦੇ ਦਿਨਾਂ ਵਿੱਚ ਲੇਖਕ ਆਪਣੇ ਬੂਹੇ ਮੂਹਰਿਓਂ ਲੋਕਾਂ ਦੀਆਂ ਵਹੀਰਾਂ ਲੰਘਦੀਆਂ ਦੇਖਦਾ। ਵਹੀਰਾਂ ਮਤਲਬ ਹੁੰਦਾ ਇਕੱਠ। ਲੋਕ ਇੱਕ ਪ੍ਰਵਾਹ ਬਣ ਕੇ ਇੱਕ ਧਾਰਾ ਦੀ ਸ਼ਕਲ ਵਿੱਚ ਨੱਚਦੇ, ਗਾਉਂਦੇ, ਉਛਲਦੇ, ਕੁੱਦਦੇ, ਸਾਜ਼ਾਂ 'ਤੇ ਧੁਨਾਂ ਛੇੜਦੇ ਜਾਂਦੇ ਤਾਂ ਉਸ ਨੂੰ ਲੋਕਾਂ ਦੀ ਕਲਾ, ਸੰਸਕ੍ਰਿਤੀ, ਧਰਮ ਸਭ ਕੁਝ ਲੋਕ ਧਾਰਾ ਹੀ ਲੱਗਦਾ। ਇੱਥੇ ਹੀ ਉਸਨੇ ਲੋਕਧਾਰਾ ਦਾ ਨਾਮ ਸੰਸਕਾਰ ਕੀਤਾ। ਲੋਕਧਾਰਾ ਦੀ ਬਹੁਤ ਸਾਰੀ ਸਮੱਗਰੀ ਵੀ ਲੇਖਕ ਨੇ ਪੰਜਾਬ ਦੇ ਅਨੇਕਾਂ ਵਾਸੀਆਂ ਤੋਂ ਇਕੱਠੀ ਕੀਤੀ, ਜਿਸ ਨੇ ਮਗਰੋਂ ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਦਾ ਰੂਪ ਧਾਰਨ ਕਰ ਲਿਆ। ਅੱਗੇ ਅਗਲਾ ਪ੍ਰਸ਼ਨ, ਲੇਖਕ ਦਾ ਰਜੌਰੀ ਗਾਰਡਨ ਵਿਚਲਾ ਕਮਰਾ ਕਿਹੋ ਜਿਹਾ ਹੈ? ਉੱਤਰ, ਲੇਖਕ ਨੂੰ ਰਜੌਰੀ ਗਾਰਡਨ ਵਿਚਲਾ ਆਪਣਾ ਘਰ ਪ੍ਰਕਿਰਤਿਕ ਵਾਤਾਵਰਨ ਵਿੱਚ ਦੇਖ ਕੇ ਬੜੀ ਸੰਤੁਸ਼ਟੀ ਹੋਈ। ਉਸਨੇ ਉਸ ਘਰ ਦੇ ਕੋਠੇ ਵਿੱਚ ਬਹਿ ਕੇ ਬਹੁਤ ਕੁਝ ਸਿਰਜਿਆ। ਉਸਦੇ ਇਸ ਕਮਰੇ ਵਿੱਚ ਕੋਈ ਦਿਲਕਸ਼ ਚੀਜ਼ ਨਹੀਂ, ਸਿਵਾਏ ਕਿਤਾਬਾਂ ਦੇ, ਜੋ ਦੋ ਕੁ ਵਰ੍ਹੇ ਪਹਿਲਾਂ ਖੋਲੋਨੁਮਾ ਖਾਨਿਆਂ ਵਿੱਚ ਡਿੱਗੀਆਂ ਢੱਠੀਆਂ ਪਈਆਂ ਹੁੰਦੀਆਂ ਸਨ, ਪਰ ਹੁਣ ਉਹ ਸੁੰਦਰ ਅਲਮਾਰੀਆਂ ਵਿੱਚ ਪਈਆਂ ਹੋਈਆਂ ਹਨ। ਪਹਿਲਾਂ ਇੱਥੇ ਦੋ ਸਧਾਰਨ ਜਿਹੀਆਂ ਮੰਜੀਆਂ ਹੁੰਦੀਆਂ ਸਨ, ਜਿਨ੍ਹਾਂ ਦੀ ਥਾਂ ਹੁਣ ਖੂਬਸੂਰਤ ਪਲੰਘ ਡਾਹੇ ਗਏ ਹਨ। ਇਸ ਕਮਰੇ ਵਿੱਚ ਕੋਈ ਕੁਰਸੀ ਮੇਜ਼ ਵੀ ਨਹੀਂ। ਕੁਝ ਸਮਾਂ ਪਹਿਲਾਂ ਇੱਕ ਛੋਟਾ ਜਿਹਾ ਮੇਜ਼ ਰਿਹਾ, ਜਿਸ ਉੱਤੇ ਚਿੱਠੀਆਂ, ਅਖਬਾਰਾਂ ਅਤੇ ਕਿਤਾਬਾਂ ਦੇ ਅੰਬਾਰ ਚੜ੍ਹੇ ਹੁੰਦੇ। ਅੱਗੇ ਅੱਠਵਾਂ ਪ੍ਰਸ਼ਨ, ਲੇਖਕ ਕਮਰੇ ਵਿੱਚ ਆਪਣੀ ਰਚਨਾ ਕਿੱਥੇ ਬੈਠ ਕੇ ਕਰਦਾ ਹੈ? ਜਾਂ ਸੋਹਿੰਦਰ ਸਿੰਘ ਵਣਜਾਰਾ ਬੇਦੀ ਨੇ ਬਹੁਤੀ ਰਚਨਾ ਕਿੱਥੇ ਕੀਤੀ ਹੈ? ਲੇਖਕ ਮੰਜੇ ਉੱਤੇ ਬੈਠ ਕੇ ਰਚਨਾ ਕਿਉਂ ਕਰਦਾ ਹੈ? ਉੱਤਰ, ਲੇਖਕ ਆਪਣੇ ਕਮਰੇ ਵਿੱਚ ਮੰਜੇ ਉੱਪਰ ਬੈਠ ਕੇ ਰਚਨਾ ਕਰਦਾ ਹੈ। ਕੁਰਸੀ ਮੇਜ਼ ਉੱਪਰ ਬੈਠ ਕੇ ਉਹ ਆਪਣੇ ਆਪ ਨੂੰ ਦਫ਼ਤਰ ਦਾ ਮੁਲਾਜ਼ਮ ਅਨੁਭਵ ਕਰਦਾ ਹੈ। ਅਜਿਹੀ ਭਾਵਨਾ ਅਧੀਨ ਸਿਰਜਣਾ ਕਰਨੀ ਅਸੰਭਵ ਹੁੰਦੀ ਹੈ। ਲੇਖਕ ਇਹ ਵੀ ਕਹਿੰਦਾ ਹੈ, ਕਹਿੰਦੇ ਜੇ ਮੈਂ ਸੋਫੇ ਉੱਤੇ ਬੈਠ ਕੇ ਸਿਰਜਣਾ ਕਰਦਾ ਗਾ, ਰਚਨਾ ਕਰਦਾ, ਕੁਛ ਲਿਖਦਾ, ਤਾਂ ਮੈਨੂੰ ਐਂ ਲੱਗਦਾ ਮੈਂ ਘਰ ਦੇ ਵਿੱਚ ਮਹਿਮਾਨ ਬਣਿਆ ਹੋਇਆ। ਇਸ ਕਰਕੇ ਕਹਿੰਦਾ ਮੈਂ ਮੰਜੇ ਉੱਪਰ ਬੈਠ ਕੇ ਹੀ ਲਿਖਣਾ ਜ਼ਿਆਦਾ ਪਸੰਦ ਕਰਦਾ। ਆਹ ਦੇਖੋ, ਇੱਥੇ ਵੀ ਉਸੇ ਤਰ੍ਹਾਂ ਲਿਖਿਆ ਹੋਇਆ, ਸੋਫੇ ਉੱਪਰ ਬੈਠ ਕੇ ਉਹ ਆਪਣੇ ਹੀ ਘਰ ਵਿੱਚ ਮਹਿਮਾਨ ਬਣਿਆ ਅਨੁਭਵ ਕਰਦਾ ਹੈ। ਇਸ ਕਰਕੇ ਉਸਨੇ ਬਹੁਤੀ ਰਚਨਾ ਮੰਜੇ ਉੱਪਰ ਬੈਠ ਕੇ ਜਾਂ ਅੱਧ ਲੇਟੀ ਹਾਲਤ ਵਿੱਚ ਕੀਤੀ ਹੈ। ਮੰਜੇ ਉੱਪਰ ਬੈਠ ਕੇ ਸਿਰਜਣਾ ਕਰਨਾ ਉਸਨੂੰ ਇੱਕ ਸਹਿਜ ਪ੍ਰਕਿਰਿਆ ਅਨੁਭਵ ਹੁੰਦੀ ਹੈ। ਉਹਨੂੰ ਇਹ ਲੱਗਦਾ ਵੀ ਇਹ ਨੋਰਮਲ ਜਿਹੀ ਗੱਲ ਹੈ ਵੀ ਮੰਜੇ ਉੱਪਰ ਬੈਠ ਕੇ ਕਰਨਾ। ਉਹ ਕਹਿੰਦਾ ਹਾਂ, ਬੈੱਡ ਦੇ ਉੱਤੇ ਬੈਠ ਕੇ ਮੈਂ ਉਹ ਐਡੀਟਿੰਗ ਕਰ ਸਕਦਾ, ਉਹਦੇ ਵਿੱਚ ਕੱਟ ਵੱਢ ਕਰਨੀ ਆ, ਜੋ ਕੋਈ ਲਾਈਨ ਬਦਲਣੀ ਆ ਜਾਂ ਕੋਈ ਹੋਰ ਨਵੀਂ ਚੀਜ਼ ਐਡ ਕਰਨੀ ਆ, ਉਦੋਂ ਕਹਿੰਦਾ ਮੈਂ ਬੈੱਡ ਦੇ ਉੱਪਰ ਬੈਠ ਕੇ ਕਰ ਲੈਂਦਾ, ਨਹੀਂ ਫਿਰ ਮੈਂ ਮੰਜੇ ਉੱਪਰ ਬੈਠ ਕੇ ਅਤੇ ਰਚਨਾ ਤਾਂ ਮੰਜੇ ਉੱਪਰ ਬੈਠ ਕੇ ਕਰਦਾ। ਅੱਗੇ ਅਗਲਾ ਪ੍ਰਸ਼ਨ ਹੈ ਨੌਵਾਂ, ਲੇਖਕ ਦੇ ਕਮਰੇ ਵਿੱਚ ਕਿਹੜੀਆਂ-ਕਿਹੜੀਆਂ ਕਿਤਾਬਾਂ ਹਨ? ਲੇਖਕ ਦੇ ਕਮਰੇ ਵਿੱਚ ਉਸਦੀ ਵਰ੍ਹਿਆਂ ਦੀ ਪੂੰਜੀ ਹੈ। ਵਰ੍ਹਿਆਂ ਮਤਲਬ ਹੁੰਦਾ ਸਾਲ, ਮਤਲਬ ਲੇਖਕ ਦੇ ਕਮਰੇ ਵਿੱਚ ਉਸਦੀ ਸਾਲਾਂ ਦੀ ਪੂੰਜੀ ਹੈ ਜਾਂ ਵਰ੍ਹਿਆਂ ਦੀ ਪੂੰਜੀ ਹੈ। ਇੱਥੇ ਉਹ ਕਿਤਾਬਾਂ ਹਨ ਜੋ ਉਸਦੇ ਪ੍ਰੇਰਨਾ ਸਰੋਤ ਹਨ। ਉਹ ਕਿਤਾਬਾਂ ਵੀ ਹਨ ਜੋ ਉਸਦੀ ਆਪਣੀ ਕਲਪਨਾ ਅਤੇ ਅਨੁਭਵ ਦੇ ਫਲ ਹਨ। ਉਹ ਖਰੜੇ ਵੀ ਹਨ ਜੋ ਅਜੇ ਸੰਪੂਰਨ ਰਚਨਾ ਬਣਨ ਲਈ ਤਾਂਘ ਰਹੇ ਹਨ। ਤਾਂਘ ਰਹੇ ਤੋਂ ਭਾਵ ਹੈ ਉਤਾਵਲੇ ਹੋ ਰਹੇ ਨੇ। ਇਹਨਾਂ ਕਿਤਾਬਾਂ ਵਿੱਚ ਸੰਸਾਰ ਦੇ ਕਈ ਪ੍ਰਸਿੱਧ ਮਹਾਨ ਕੋਸ਼ ਹਨ, ਜਿਨ੍ਹਾਂ ਵਿੱਚ ਸਭ ਤੋਂ ਕੀਮਤੀ ਚੀਜ਼ ਸਟੈਂਡਰਡ ਫੋਕਲੋਰ ਡਿਕਸ਼ਨਰੀ ਹੈ, ਜੋ ਉਸਦਾ ਪੂਜਣਯੋਗ ਇਸ਼ਟ ਗ੍ਰੰਥ ਹੈ। ਦੂਜੀ ਕੀਮਤੀ ਚੀਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਹਨ, ਜੋ ਧਰਮ, ਇਮਾਨ ਤੇ ਵੱਡਾ ਰੱਬ ਹੈ। ਇਸ ਕਮਰੇ ਵਿੱਚ ਬਹੁਤੀਆਂ ਕਿਤਾਬਾਂ ਉਹ ਹਨ ਜਿਨ੍ਹਾਂ ਦੇ ਮੱਥੇ ਉੱਪਰ ਲੋਕ ਜਾਂ ਫੋਕ ਸ਼ਬਦ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਅੰਕਿਤ ਹੈ।
ਹਾਂਜੀ, ਅੱਗੇ ਅਗਲਾ 10ਵਾਂ ਪ੍ਰਸ਼ਨ, ਲੇਖ ਦੇ ਅੰਤ ਵਿੱਚ ਲੇਖਕ ਇਹ ਕਿਉਂ ਅਨੁਭਵ ਕਰਦਾ ਹੈ ਕਿ ਉਹ ਖੰਡ-ਖੰਡ ਹੋ ਕੇ ਬਿਖਰ ਜਾਵੇਗਾ? ਇਹਦਾ ਕਾਰਨ ਇੱਥੇ ਲਿਖਿਆ ਹੋਇਆ। ਉੱਤਰ, ਪਰਿਵਾਰ ਦੇ ਵਧਣ ਨਾਲ ਲੇਖਕ ਦਾ ਘਰ ਛੋਟਾ ਜਾਪਣ ਲੱਗਾ ਹੈ। ਪਿਛਲੇ ਕੁਝ ਸਾਲਾਂ ਤੋਂ ਉਸਦੀ ਪਤਨੀ ਕਮਰੇ ਦੀਆਂ ਚੀਜ਼ਾਂ ਵੱਖ-ਵੱਖ ਕਰਕੇ ਦੂਜੇ ਕਮਰਿਆਂ ਵਿੱਚ ਰਲਾ ਦੇਣ ਦੀ ਇੱਛਾ ਰੱਖਦੀ ਹੈ। ਉਹ ਉਸ ਨੂੰ ਘਰ ਦੇ ਉੱਪਰਲੇ ਚੁਬਾਰੇ ਵਿੱਚ ਵੱਖਰੀ ਥਾਂ ਦੇਣ ਦੀ ਚਾਹਵਾਨ ਹੈ, ਪਰ ਲੇਖਕ ਆਪਣਾ ਇਹ ਕਮਰਾ ਛੱਡਣਾ ਨਹੀਂ ਚਾਹੁੰਦਾ। ਪਰ ਕੁਝ ਦਿਨਾਂ ਤੋਂ ਇਸ ਕਮਰੇ ਵਿੱਚ ਸੋਫੇ ਤੇ ਕੁਰਸੀਆਂ ਮੇਜ਼ ਆ ਗਏ ਹਨ। ਲੇਖਕ ਦਾ ਪਲੰਘ, ਜੋ ਉਸਦੀ ਸਿਰਜਣਾ ਪ੍ਰਕਿਰਿਆ ਦਾ ਮੰਚ ਰਿਹਾ ਹੈ, ਉਹ ਦੂਸਰੇ ਕਮਰੇ ਵਿੱਚ ਚਲਾ ਗਿਆ ਹੈ। ਉਸ ਦੀਆਂ ਕੁਝ ਕਿਤਾਬਾਂ ਚੁਬਾਰੇ ਵਿੱਚ ਪਹੁੰਚ ਗਈਆਂ ਹਨ। ਇਸ ਕਾਰਨ ਲੇਖਕ ਨੂੰ ਜਾਪਦਾ ਹੈ ਕਿ ਉਹ ਖੰਡ-ਖੰਡ ਹੋ ਕੇ ਬਿਖਰ ਜਾਵੇਗਾ। ਅੱਗੇ 11ਵਾਂ ਪ੍ਰਸ਼ਨ, ਮੇਰਾ ਕਮਰਾ ਪਿੱਤਲ ਦੀ ਕੜਾਹੀ ਨਿਬੰਧ ਦਾ ਲੇਖਕ ਕੌਣ ਹੈ? ਇਹ ਨਿਬੰਧ ਉਸਦੇ ਕਿਹੜੇ ਨਿਬੰਧ ਸੰਗ੍ਰਹਿ ਵਿੱਚੋਂ ਲਿਆ ਗਿਆ ਹੈ? ਉੱਤਰ, ਮੇਰਾ ਕਮਰਾ ਪਿੱਤਲ ਦੀ ਕੜਾਹੀ ਨਿਬੰਧ ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ ਦੀ ਰਚਨਾ ਹੈ। ਇਹ ਨਿਬੰਧ ਉਸਦੇ ਨਿਬੰਧ ਸੰਗ੍ਰਹਿ ਮੇਰੇ ਰਾਹਾਂ ਦੇ ਰੰਗ ਵਿੱਚੋਂ ਲਿਆ ਗਿਆ ਹੈ। ਅੱਗੇ ਪ੍ਰਸ਼ਨ ਨੰਬਰ 12, ਸੋਹਿੰਦਰ ਸਿੰਘ ਵਣਜਾਰਾ ਬੇਦੀ ਦੀਆਂ ਲੋਕ ਸਾਹਿਤ ਨਾਲ ਸੰਬੰਧਿਤ ਕਿਸੇ ਚਾਰ ਪੁਸਤਕਾਂ ਦੇ ਨਾਮ ਲਿਖੋ। ਉੱਤਰ, ਬਾਤਾਂ ਮੁੱਢ ਕਦੀਮ ਦੀਆਂ, ਪੰਜਾਬ ਦਾ ਲੋਕ ਸਾਹਿਤ, ਪੰਜਾਬ ਦੀਆਂ ਜਨੌਰ ਕਹਾਣੀਆਂ, ਪੰਜਾਬੀ ਲੋਕ ਧਾਰਾ ਵਿਸ਼ਵਕੋਸ਼। ਸੋ ਅਗਲਾ ਕੁਐਸਚਨ 13ਵਾਂ, ਲੇਖਕ ਨੇ ਆਪਣੇ ਕਮਰੇ ਦੀ ਤੁਲਨਾ ਪਿੱਤਲ ਦੀ ਕੜਾਹੀ ਨਾਲ ਕਿਉਂ ਕੀਤੀ ਹੈ? ਉੱਤਰ, ਲੇਖਕ ਅਨੁਸਾਰ ਜਿਸ ਤਰ੍ਹਾਂ ਲੋਕ ਕਹਾਣੀ ਵਿੱਚ ਅਪਸਰਾ ਦੁਆਰਾ ਕਲਾਕਾਰ ਨੂੰ ਦਿੱਤੀ ਪਿੱਤਲ ਦੀ ਕੜਾਹੀ ਉਸਦੇ ਤਸੱਵਰ ਨੂੰ ਸਾਕਾਰ ਰੂਪ ਦੇਣ ਵਾਲੀ ਸੀ, ਉਸੇ ਤਰ੍ਹਾਂ ਉਸਦਾ ਕਮਰਾ ਵੀ ਉਸਦੇ ਭਾਵਾਂ ਤੇ ਵਿਚਾਰਾਂ ਨੂੰ ਸਾਕਾਰ ਰੂਪ ਦਿੰਦਾ ਹੈ, ਜਿਸ ਸਦਕੇ ਉਹ ਸਾਹਿਤ ਰਚਨਾ ਕਰਦਾ ਹੈ। ਅੱਗੇ ਪ੍ਰਸ਼ਨ ਨੰਬਰ 14, ਵਣਜਾਰਾ ਬੇਦੀ ਨੇ ਕਿਸ ਵਿਸ਼ਵਕੋਸ਼ ਦੀ ਰਚਨਾ ਕੀਤੀ ਹੈ? ਉਸ ਦਾ ਪੂਰਾ ਨਾਂ ਕੀ ਹੈ ਤੇ ਉਹ ਕਿੰਨੇ ਭਾਗਾਂ ਵਿੱਚ ਹੈ? ਉੱਤਰ, ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ ਨੇ ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਦੀ ਰਚਨਾ ਕੀਤੀ ਹੈ। ਉਹ 8 ਭਾਗਾਂ ਵਿੱਚ ਹੈ। 15ਵਾਂ ਕੁਐਸਚਨ, ਵਣਜਾਰਾ ਬੇਦੀ ਦਾ ਪੂਰਾ ਨਾਂ ਕੀ ਹੈ? ਇੱਥੇ ਤੁਸੀਂ ਲਿਖ ਸਕਦੇ ਹੋ ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ। ਪ੍ਰਸ਼ਨ ਨੰਬਰ 16, ਮੇਰਾ ਕਮਰਾ ਪਿੱਤਲ ਦੀ ਕੜਾਹੀ ਨਿਬੰਧ ਦਾ ਕੇਂਦਰੀ ਭਾਵ ਕੀ ਹੈ? ਨਿਬੰਧਕਾਰ ਨੇ ਆਪਣੇ ਹੁਣ ਵਾਲੇ ਕਮਰੇ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਥਾਵਾਂ ਉੱਤੇ ਬੈਠ ਕੇ ਆਪਣੀਆਂ ਰਚਨਾਵਾਂ ਕੀਤੀਆਂ, ਪਰ ਉਸਦਾ ਇੱਕ ਕਮਰਾ ਉਸਦੀ ਸਾਹਿਤ ਰਚਨਾ ਲਈ ਅਨੁਕੂਲ ਵਾਤਾਵਰਨ ਪ੍ਰਦਾਨ ਕਰਦਾ ਹੈ। ਇਸ ਕਮਰੇ ਵਿੱਚ ਉਸਦੀਆਂ ਬਹੁਤ ਸਾਰੀਆਂ ਪੁਸਤਕਾਂ ਪਈਆਂ ਹਨ ਅਤੇ ਲੇਖਕ ਇੱਥੇ ਮੰਜੇ ਉੱਤੇ ਬੈਠ ਕੇ ਰਚਨਾ ਕਰਦਾ ਹੈ। ਹਾਂਜੀ, ਆਪਾਂ ਅਗਲਾ ਲੇਖ ਸਟਾਰਟ ਕਰਾਂਗੇ ਇਸ ਤੋਂ ਬਾਅਦ, ਦਾਸ ਮਲੂਕਾ ਯੂੰ ਕਹੇ।